ਮਨਰੇਗਾ ਵਰਕਰਜ਼ ਯੂਨੀਅਨ ਪੰਜਾਬ। ਮਨਰੇਗਾ ਕਿਰਤੀਆਂ ਨੇ ਭਰਵੀਂ ਕਨਵੈਨਸ਼ਨ ਕਰਕੇ ਕੀਤਾ ਹੱਕ ਲੈਣ ਲਈ ਤਿੱਖੇ ਘੋਲਾਂ ਦਾ ਐਲਾਨ। ਬਠਿੰਡਾ ਟੀਚਰਜ਼ ਹੋਮ ਬਠਿੰਡਾ ਦੇ ਸ਼ਹੀਦ ਏ ਆਜ਼ਮ ਭਗਤ ਸਿੰਘ ਹਾਲ ਵਿਖੇ ਮਨਰੇਗਾ ਵਰਕਰਜ਼ ਯੂਨੀਅਨ ਪੰਜਾਬ ਵੱਲੋਂ ਦੱਖਣੀ ਮਾਲਵਾ ਖਿੱਤੇ ਦੇ ਜ਼ਿਲ੍ਹਿਆਂ ਦੀ ਭਰਵੀਂ ਪ੍ਰਤੀਨਿਧੀ ਕਨਵੈਨਸ਼ਨ ਸੱਦੀ ਗਈ। ਪੰਜਾਬ ਦੇ ਮੀਤ ਪ੍ਰਧਾਨ ਸਾਥੀ ਮੰਗਤ ਰਾਮ ਪਾਸਲਾ ਨੇ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਤਿੱਖਾ ਅਤੇ ਬੱਝਵਾਂ ਘੋਲ ਵਿੱਢਣ ਦਾ ਐਲਾਨ ਕੀਤਾ ਹੈ।
ਮਨਰੇਗਾ ਯੂਨੀਅਨ ਪੰਜਾਬ ਵੱਲੋਂ ਅੱਜ ਮਾਲਵਾ ਖੇਤਰ ਦੇ ਮਨਰੇਗਾ ਮਜ਼ਦੂਰਾਂ ਤੇ ਭਾਰੀ ਇੱਕ ਨੁਮਾਇੰਦਾ ਕਨਵੈਨਸ਼ਨ ਕੀਤੀ ਗਈ ਬਠਿੰਡੇ। ਇੰਨੀ ਗਰਮੀ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ 'ਚ ਔਰਤਾਂ ਨੇ ਔਰ ਮਰਦਾਂ ਨੇ ਇਸ ਕਨਵੈਨਸ਼ਨ ਹਿੱਸਾ ਲਿਆ। ਇਸ ਕਨਵੈਨਸ਼ਨ ਦਾ ਮੁੱਖ ਮੁੱਦਾ ਇਹ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਪਬਲਿਕ ਸੈਕਟਰ ਦੇ ਖੇਤਰਾਂ ਵਿੱਚ ਪਬਲਿਕ ਲਈ ਪੈਸਾ ਖਰਚਣ ਤੋਂ ਲਗਾਤਾਰ ਹੀ ਪਿੱਛੇ ਮੁੜਦੀ ਜਾ ਰਹੀ ਹੈ। ਜਿਹੜੀਆਂ ਸਕੀਮਾਂ ਵੀ ਲੋਕ ਭਲਾਈ ਦੀਆਂ ਲੋਕਾਂ ਦੇ ਸੰਘਰਸ਼ਾਂ ਨਾਲ ਸ਼ੁਰੂ ਕੀਤੀਆਂ ਗਈਆਂ, ਉਹਨਾਂ ਸਕੀਮਾਂ ਨੂੰ ਹੌਲੀ-ਹੌਲੀ ਵਾਪਸ ਲਈ ਜਾ ਰਹੀ ਹੈ। ਬਹੁਤ ਸਾਰੇ ਸਰਕਾਰੀ ਖੇਤਰ ਜਿਹੜੇ ਆ ਉਹ ਪ੍ਰਾਈਵੇਟ ਕਰ ਦਿੱਤੇ ਗਏ ਆ ਔਰ ਮਨਰੇਗਾ ਦਾ ਬਜਟ ਹਰ ਸਾਲ ਲਗਾਤਾਰ ਹੀ ਘਟਾਇਆ ਜਾ ਰਿਹਾ ਹੈ, ਜਦਕਿ ਲੋੜ ਇਸ ਗੱਲ ਦੀ ਆ ਕਿ ਬਜਟ ਦਾ ਇਹਦਾ ਕਈ ਗੁਣਾ ਹੋਰ ਵਾਧਾ ਕੀਤਾ ਜਾਵੇ ਤਾਂ ਕਿ ਮਜ਼ਦੂਰਾਂ ਨੂੰ ਸਾਰਾ ਸਾਲ ਕੰਮ ਮਿਲੇ, ਉਹਨਾਂ ਦੀ ਦਿਹਾੜੀ ਵੀ ਅੱਜ ਦੇ ਸਮੇਂ ਤਾਂ ਅਸੀਂ 700 ਰੁਪਏ ਮੰਗ ਕੀਤੀ ਉਹ ਹੋਵੇ। ਤੀਜੀ ਗੱਲ ਇਹ ਆ ਵੀ ਸਾਰੇ ਪਰਿਵਾਰ ਨੂੰ ਕੰਮ ਮਿਲੇ। ਜੇ ਸਾਰੇ ਪਰਿਵਾਰ ਨੇ ਰੋਟੀ ਖਾਣੀ ਆ ਤਾਂ ਫਿਰ ਇੱਕ ਟੱਬਰ ਦਾ ਜੀ ਕੰਮ ਕਰੇ, ਉਹ ਵੀ 100 ਦਿਨ ਕੰਮ ਕਰੇ ਤੇ ਦਿਹਾੜੀ ਵੀ ਉਹਦੀ 400 ਤੋਂ ਘੱਟ ਹੋਵੇ ਤੇ ਉਹ ਟੱਬਰ ਰੋਟੀ ਤਾਂ ਨਹੀਂ ਖਾ ਸਕੇਗਾ, ਭੁੱਖਾ ਮਰੇਗਾ। ਇਹਨਾਂ ਮੁੱਦਿਆਂ ਤੇ ਭਾਰੀ ਵਿਚਾਰਾਂ ਕੀਤੀਆਂ ਗਈਆਂ ਔਰ ਇਹ ਵਿਚਾਰਾਂ ਕਰਕੇ ਲੋਕਾਂ ਦੇ ਮਨਾਂ 'ਚ ਗੁੱਸਾ ਵੀ ਪੈਦਾ ਹੋ ਰਿਹਾ ਕਿ ਅਸੀਂ ਇਸ ਧਰਤੀ ਤੇ ਕੰਮ ਕਰਨ ਵਾਲੇ ਲੋਕ ਆ, ਪੇਂਡੂ ਖੇਤਰ ਰਹਿੰਦੇ ਆ, ਸਰਕਾਰ ਦਾ ਲੋਕਾਂ ਦਾ ਪੇਟ ਭਰਦੇ ਆ, ਲੇਕਿਨ ਸਾਡੇ ਰੁਜ਼ਗਾਰ ਵਾਸਤੇ ਕੁਝ ਨਹੀਂ ਕੀਤਾ ਜਾ ਰਿਹਾ। ਲਗਾਤਾਰ ਹੀ ਸਾਡੇ ਪੈਸੇ ਕਟੌਤੀ ਕੀਤੀ ਜਾ ਰਹੀ ਹੈ ਔਰ ਭ੍ਰਿਸ਼ਟਾਚਾਰ ਦਾ ਵੀ ਕਾਫੀ ਬੋਲਬਾਲਾ ਆ। ਅਫਸਰਸ਼ਾਹੀ ਆ, ਰਲ ਮਿਲ ਕੇ ਖਾ ਜਾਂਦੇ ਆ। ਬਹੁਤ ਸਾਰੇ ਮਜ਼ਦੂਰਾਂ ਨੂੰ ਕੀਤੇ ਕੰਮ ਦੇ ਪੂਰੇ ਪੈਸੇ ਵੀ ਨਹੀਂ ਮਿਲਦੇ। ਇਸ ਲਈ ਅੱਜ ਦੀ ਕਨਵੈਨਸ਼ਨ ਨੇ ਇਹ ਫੈਸਲਾ ਕੀਤਾ ਕਿ ਜਿਹੜਾ ਸੱਦਾ ਪੰਜਾਬ ਦੇ ਵਿੱਚ ਮਨਰੇਗਾ ਮਜ਼ਦੂਰ ਯੂਨੀਅਨ ਦੇਵੇਗੀ, ਜਿਹੜਾ ਸੱਦਾ ਜਲੰਧਰ ਦਿੱਤਾ ਗਿਆ ਪਹਿਲਾ ਕਨਵੈਨਸ਼ਨ ਕਰਕੇ, ਅੱਜ ਇੱਥੇ ਬਠਿੰਡੇ ਦਿੱਤਾ ਗਿਆ, 13 ਤਰੀਕ ਨੂੰ ਉਹ ਪਟਿਆਲੇ ਕਰਕੇ ਦੇਣਾ, ਉਹਦੇ ਉੱਤੇ ਸਾਰੇ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਨੂੰ ਇਕੱਠਾ ਕੀਤਾ ਜਾਏਗਾ। ਮਨਰੇਗਾ ਮਜ਼ਦੂਰਾਂ ਦੇ ਨਾਲ ਜਿਹੜੇ ਦੂਜੇ ਵਰਗ ਦੇ ਲੋਕ ਆ, ਗਰੀਬ ਲੜਨ ਵਾਲੇ ਆ, ਉਹਨਾਂ ਨਾਲ ਵੀ ਏਕਤਾ ਬਣਾਈ ਜਾਏਗੀ ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਕੇਂਦਰ ਦੀ ਸਰਕਾਰ ਨੂੰ ਜਿਹੜੀ ਇਹ ਧੱਕੇਸ਼ਾਹੀ ਕਰ ਰਹੀ ਹੈ ਮਨਰੇਗਾ ਮਜ਼ਦੂਰਾਂ ਦੇ ਨਾਲ, ਉਹ ਧੱਕੇਸ਼ਾਹੀ ਦੂਰ ਕੀਤੀ ਜਾ ਸਕੇ। ਪੰਜਾਬ ਦੀ ਸਰਕਾਰ ਮੋਦੀ ਨਾਲੋਂ ਵੀ ਕਾਹਲੀ ਆ। ਚਾਹੀਦਾ ਤੇ ਇਹ ਸੀ ਵੀ ਜਦੋਂ ਭਗਵੰਤ ਮਾਨ ਨੇ ਜਦੋਂ ਆਪ ਨੇ ਵਾਅਦਾ ਕੀਤਾ ਕਿ ਅਸੀਂ ਦਿਹਾੜੀ 700 ਕਰਾਂਗੇ, ਜਿਹੜੇ ਪੈਸੇ ਘੱਟ ਸੀ ਕੇਂਦਰ ਤੋਂ ਆਉਂਦੇ, ਉਹ ਪੰਜਾਬ ਸਰਕਾਰ ਪੈਸੇ ਪਾ ਕੇ ਪੂਰੀ ਦਿਹਾੜੀ ਕਰਦੀ। ਉਹ ਕਰਨ ਦੀ ਬਜਾਏ ਭਗਵੰਤ ਮਾਨ ਨੇ ਇੱਕ ਨਵਾਂ ਕਿਸਮ ਦਾ ਬਹੁਤ ਭੈੜਾ ਕੰਮ ਸ਼ੁਰੂ ਕਰਤਾ ਕਰਨਾ ਤੇ ਇਹਨਾਂ ਮਜ਼ਦੂਰਾਂ ਦਾ ਕੰਮ ਜਿਹੜਾ ਹੁਣ ਉਹ ਨਾ ਰੇਲਵੇ ਵਿੱਚ, ਨਾ ਉਹ ਨਹਿਰਾਂ ਦੇ ਉੱਤੇ, ਨਾ ਸੜਕਾਂ ਤੇ, ਨਾ ਜੰਗਲਾਤ ਦੇ ਮਹਿਕਮੇ, ਇੱਥੇ ਨਹੀਂ ਲਿਆ ਜਾਣਾ। ਜਾਣੀ ਮਨਰੇਗਾ ਮਜ਼ਦੂਰ ਜਿਹੜੇ ਮਾੜਾ ਮੋਟਾ ਵੀ ਲੂਣ ਨਾਲ ਰੋਟੀ ਖਾਂਦੇ ਆ, ਉਹਨਾਂ ਦੇ ਹੱਥਾਂ 'ਚੋਂ ਰੋਟੀ ਖੋਹ ਲੈਣੀ ਆ। ਇਸ ਲਈ ਮੈਂ ਪੰਜਾਬ ਦੀ ਮਜ਼ਦੂਰ ਜਮਾਤ ਨੂੰ ਸੱਦਾ ਦਿੰਦਾ ਹਾਂ ਕਿ ਅਮੀਰ ਲੋਕੀ ਆਪਣੀਆਂ ਮੰਗਾਂ ਲਈ ਲੜਦੇ ਨਹੀਂ, ਉਹ ਸਰਕਾਰ ਦੇ ਵਿੱਚ ਬੈਠੇ ਆ, ਸਰਕਾਰ ਨਾਲ ਮਿਲ ਕੇ ਕੰਮ ਚਲਾਉਂਦੇ ਆ। ਸਾਡੇ ਕਿਰਤੀ ਲੋਕਾਂ ਕੋਲ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ। ਤੇ ਮੇਰੀ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਉਹ ਸਾਰੀ ਪੰਜਾਬ ਦੇ ਵਿੱਚ ਇਕੱਠ ਕਰਨ ਵੱਡਾ, ਮਨਰੇਗਾ ਮਜ਼ਦੂਰ ਯੂਨੀਅਨ ਨੂੰ ਤਕੜਿਆਂ ਕਰਨ ਔਰ ਥਾਂ ਥਾਂ ਉੱਤੇ ਕਮੇਟੀਆਂ ਬਣਾ ਕੇ ਜਦੋਂ ਸੱਦਾ ਆਉਂਦਾ ਯੂਨੀਅਨ ਦਾ ਤੇ ਬਹੁਤ ਵੱਡੀ ਗਿਣਤੀ ਫਿਰ ਸਰਕਾਰ ਨਾਲ, ਪੰਜਾਬ ਦੀ ਨਾਲ ਤੇ ਕੇਂਦਰ ਦੀ ਨਾਲ ਕੋਈ ਨਵੇਂ ਐਕਸ਼ਨ ਦੀ ਤਿਆਰੀ ਕੀਤੀ ਜਾਵੇ। ਬਿਨਾਂ ਸੰਘਰਸ਼ਾਂ ਤੋਂ ਕੋਈ ਗੱਲ ਪ੍ਰਾਪਤ ਨਹੀਂ ਹੋ ਸਕਦੀ। ਔਰ ਮੈਨੂੰ ਪੂਰੀ ਆਸ ਹੈ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਮਨਰੇਗਾ ਮਜ਼ਦੂਰ ਤੇ ਪਿੰਡਾਂ ਦੇ ਦਿਹਾਤੀ ਮਜ਼ਦੂਰ ਜਿਹੜੇ ਆ, ਉਹ ਸਾਡੀ ਇਸ ਸੱਦੇ ਦਾ ਹੁੰਗਾਰਾ ਭਰਨਗੇ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਪੂਰੀ ਜਾਨ ਲਾ ਕੇ ਇਮਾਨਦਾਰੀ ਨਾਲ ਅਸੀਂ ਇਸ ਲਹਿਰ ਦੀ ਅਗਵਾਈ ਕਰਾਂਗੇ ਔਰ ਲਹਿਰ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ।